AAPKI AWAJ, समाचार आप तक।
ਨੰਗਲ ਵਿੱਚ ਇੱਕ ਸ਼ਰਾਰਤੀ ਬਾਂਦਰ ਨੇ ਦਹਿਸ਼ਤ ਮਚਾ ਕੇ ਦੋ ਦਰਜਨ ਦੇ ਕਰੀਬ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਅਤੇ ਲੋਕਾਂ ਨੂੰ ਸਰਕਾਰੀ ਅਤੇ ਨਿੱਜੀ ਹਸਪਤਾਲ ਵਿੱਚ ਜਾ ਕੇ ਟੀਕੇ ਲਗਵਾਉਣ ਲਈ ਮਜਬੂਰ ਕੀਤਾ ਹੈ। ਜਾਣਕਾਰੀ ਮੁਤਾਬਿਕ ਪਿਛਲੇ ਕੁਝ ਦਿਨਾਂ ਤੋਂ ਨੰਗਲ ਦੇ ਰੇਲਵੇ ਰੋਡ ਤੇ ਇੱਕ ਸ਼ਰਾਰਤੀ ਬਾਂਦਰ ਕਦੇ ਕਿਸੇ ਘਰ ਤੇ ਕਦੇ ਕਿਸੇ ਦੇ ਘਰ ਵੜ ਕੇ ਤਬਾਹੀ ਮਚਾ ਰਿਹਾ ਹੈ, ਜਿਸ ਕਾਰਨ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ, ਖਾਸ ਕਰਕੇ ਬੱਚਿਆਂ 'ਚ, ਅਤੇ ਲੋਕ ਘਰੋਂ ਨਿਕਲਣ ਤੋਂ ਵੀ ਡਰਨ ਲੱਗੇ ਨੇ। ਹਾਲਾਤ ਇਹ ਨੇ ਕਿ ਇਹ ਬਾਂਦਰ ਦੋ ਦਰਜਨ ਦੇ ਕਰੀਬ ਬੱਚਿਆਂ, ਔਰਤਾਂ ਅਤੇ ਨੌਜਵਾਨਾਂ ਤੇ ਹਮਲਾ ਕਰਕੇ ਆਪਣਾ ਸ਼ਿਕਾਰ ਬਣਾ ਚੁੱਕਿਆ ਹੈ। ਜਿਨ੍ਹਾਂ ਨੂੰ ਬਾਂਦਰ ਨੇ ਸ਼ਿਕਾਰ ਬਣਾਇਆ, ਉਹਨਾਂ ਨੂੰ ਸਿਵਲ ਹਸਪਤਾਲ ਅਤੇ ਪ੍ਰਾਈਵੇਟ ਹਸਪਤਾਲ ਲਿਜਾਇਆ ਗਿਆ।
ਬੇਸਿਕ ਕਾਰਨ ਤਾਂ ਜੰਗਲ ਕੱਟਣਾ ਹੁੰਦਾ, ਕਿਉਂਕਿ ਜਦੋਂ ਉਹਨਾਂ ਨੂੰ ਆਪਣਾ ਖਾਣਾ ਪੀਣਾ ਪੂਰਾ ਜੰਗਲ 'ਚ ਨਹੀਂ ਮਿਲਦਾ, ਉਹ ਇੱਧਰ ਆ ਜਾਂਦੇ ਨੇ। ਫਿਰ ਲੋਕੀ ਕੁਝ ਸ਼ਰਧਾ ਵਸ, ਕੁਝ ਸ਼ੌਕ ਵਸ਼ ਉਹਨਾਂ ਨੂੰ ਕੁਝ ਖਾਣਾ ਪੀਣਾ ਦੇਣ ਲੱਗ ਜਾਂਦੇ ਨੇ।
ਜੀ।
ਉਹਨਾਂ ਨੂੰ ਸੌਖਾ ਖਾਣਾ ਪੀਣਾ ਮਿਲ ਜਾਂਦਾ, ਉਹ ਉੱਥੇ ਹੀ ਰਹਿਣ ਲੱਗ ਜਾਂਦੇ ਨੇ। ਫਿਰ ਲੋਕੀ ਕਈ ਪਿਆਰ ਕਰਨ ਲੱਗ ਜਾਂਦੇ ਉਹਨਾਂ ਨੂੰ, ਕਈ ਉਹਨਾਂ ਨਾਲ ਸੈਲਫੀ ਖਿਚਾਉਣ ਦੀ ਕੋਸ਼ਿਸ਼ ਕਰਦੇ। ਉਹ ਹੌਲੀ ਹੌਲੀ ਜਾਨਵਰ ਇਰੀਟੇਟ ਹੋ ਜਾਂਦਾ ਤੇ ਉਹਦੇ ਨਾਲ ਫਿਰ ਉਹ ਜਦੋਂ ਜ਼ਿਆਦਾ ਇਰੀਟੇਟ ਹੋ ਜਾਂਦਾ ਤਾਂ ਹਮਲਾ ਵੀ ਕਰ ਦਿੰਦਾ।
ਠੀਕ ਹੈ ਜੀ।
ਤੇ ਜਿੱਥੇ ਅਸੀਂ ਉਹਨੂੰ ਤਾਂ ਸਮਝਾ ਨਹੀਂ ਸਕਦੇ, ਆਮ ਜਨਤਾ ਨੂੰ ਚਾਹੀਦਾ ਕਿ ਇਹੋ ਜਿਹਾ ਕੋਈ ਬਾਂਦਰ ਉਹਨਾਂ ਦੇ ਆਸ-ਪਾਸ ਹੈਗਾ ਜਾਂ ਤਾਂ ਉਹ ਜੰਗਲਾਤ ਮਹਿਕਮੇ ਨੂੰ ਸੂਚਿਤ ਕਰਨ ਤੇ ਆਸ-ਪਾਸ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਨੂੰ ਵੀ ਚਾਹੀਦਾ ਕਿ ਅਗਰ ਐਸਾ ਕੁਝ ਉਹਨਾਂ ਦੀ ਸੂਚਨਾ ਚ ਆਇਆ ਤਾਂ ਉਹਦਾ ਬੰਦੋਬਸਤ ਕਰਨ, ਤਾਂ ਕਿ ਉਹਨੂੰ ਵਾਪਸ ਪਕੜ ਕੇ ਜੰਗਲ ਦੇ ਵਿੱਚ ਛੱਡਿਆ ਜਾ ਸਕੇ।
ਜੀ।
ਲੋਕਾਂ ਨੂੰ ਜੇ ਬਾਂਦਰ ਕੱਟ ਵੀ ਗਿਆ ਤਾਂ ਪੈਨਿਕ ਨਹੀਂ ਹੋਣਾ ਚਾਹੀਦਾ। ਸਾਰੇ ਜਿਹੜੇ ਰੈਬੀਜ਼ ਵਾਲੇ ਤਾਂ ਨਹੀਂ ਹੁੰਦੇ, ਲੇਕਿਨ ਪ੍ਰੀਵੈਂਟਿਵ ਤੌਰ ਦੇ ਉੱਤੇ ਕਰਨਾ ਚਾਹੀਦਾ ਕਿ ਜਿਹੜਾ ਜ਼ਖਮ ਹੈ, ਜਿਹੜਾ ਬੰਦਰ ਦੇ ਕੱਟਣ ਨਾਲ ਜ਼ਖਮ ਹੋਇਆ, ਉਹਨੂੰ ਜਿਸ ਨੂੰ ਅਸੀਂ ਨਿਰੋਲ ਸਾਬਣ ਕਹਿੰਦੇ ਹਾਂ, ਕੱਪੜੇ ਧੋਣ ਵਾਲਾ, ਉਹਦੇ ਨਾਲ ਉਸ ਜ਼ਖਮ ਨੂੰ ਛੇ ਸੱਤ ਵਾਰੀ ਚੰਗੀ ਤਰ੍ਹਾਂ ਧੋ ਦੇਣ ਔਰ ਪੈਨਿਕ ਨਾ ਹੋਣ। ਪ੍ਰੀਵੈਂਟਿਵ ਇੱਕ ਅੱਧਾ ਟੈਟਨਸ ਦਾ ਟੀਕਾ, ਔਰ ਅਗਰ ਬਹੁਤ ਜ਼ਿਆਦਾ ਲੱਗਦਾ ਹੈ ਕਿ ਗਹਿਰਾ ਜ਼ਖਮ ਹੈ ਜਾਂ ਬੰਦਰ ਕਿਸੇ ਆਸ-ਪਾਸ ਦੁਬਾਰਾ ਪਛਾਣ ਹੀ ਨਹੀਂ ਹੋਇਆ, ਤਾਂ ਫਿਰ ਐਂਟੀ ਰੈਬੀਜ਼ ਦੀ ਪੂਰੀ ਡੋਜ਼ ਕਰਵਾ ਲੈਣ। ਇਹਦੇ ਨਾਲ ਹੀ ਪ੍ਰੀਵੈਂਸ਼ਨ ਹੋ ਸਕਦੀ ਹੈ। ਲੇਕਿਨ ਬੰਦਰ ਨਾਲ ਛੇੜਛਾੜ ਨਾ ਕਰਨ, ਉਹਨੂੰ ਜ਼ਿਆਦਾ ਪਿਆਰ ਕਰਨ ਦੀ ਕੋਸ਼ਿਸ਼ ਵੀ ਨਾ ਕਰਨ। ਕਈ ਵਾਰੀ ਲੋਕੀ ਉਹਨੂੰ ਬਿਠਾ ਲੈਂਦੇ ਨੇ ਆਪਣੇ ਕੋਲ, ਉਹਦੇ ਨਾਲ ਫਿਰ ਛੇੜਛਾੜ ਕਰਦੇ ਨੇ, ਉਹ ਇਰੀਟੇਟ ਹੋ ਜਾਂਦਾ।
ਡਾਕਟਰ ਸਾਹਿਬ, ਗੱਲ ਕੀਤੀ ਜਾਏ ਪਿਛਲੇ ਇੱਕ ਦੋ ਦਿਨ ਦੀ ਤੇ
ਬੈਠ ਜਾਂਦਾ ਤੇ ਜਾਂਦਾ ਵੀ ਹੈ ਨਹੀਂ, ਤੇ ਇੱਕ ਦੋਵਾਂ ਨਾਲ ਦੋਸਤੀ ਵੀ ਪਾਈ ਹੋਈ ਹੈ ਇਹਨੇ ਆਪਣੇ।
ਅੱਛਾ।
ਤੇ ਮਾਰਨ ਦਾ ਮਨ ਨਹੀਂ ਕਰਦਾ ਕਿ ਅਹ, ਖਾਰਜ ਹੀ ਹੋਈ ਹੈ, ਇਸ ਕਰਕੇ ਬੰਦਾ ਕਹਿੰਦਾ ਕਾਹਨੂੰ ਮਾਰਨਾ ਇਹਨੂੰ ਡੰਡਾ। ਤੇ ਅਸੀਂ ਦੋ ਮਹਿਕਮੇ ਨੂੰ ਫੋਨ ਵੀ ਕੀਤਾ, ਮਤਲਬ ਕਿ ਇਹਨਾਂ ਨੂੰ ਜੰਗਲਾਤ ਵਾਲਿਆਂ ਨੂੰ ਵੀ, ਦੂਜਿਆਂ ਨੂੰ। ਉਹ ਕਹਿੰਦੇ ਸਾਡਾ ਕੰਮ ਨਹੀਂ ਹੈ ਕਿ ਤੁਸੀਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਕਰੋ। ਫਾਇਰ ਬ੍ਰਿਗੇਡ ਵਾਲੇ ਵਾਲੇ ਕਹਿੰਦੇ ਉਹਨਾਂ ਨੂੰ ਕਰੋ। ਤੇ ਇਹਦਾ ਕੋਈ ਹੱਲ ਕੀਤਾ ਜਾਵੇ ਮੇਨ ਤਾਂ।
ਇਸ ਤੋਂ ਇਲਾਵਾ
ਤਿੰਨ ਚਾਰ ਬੰਦਿਆਂ ਨੂੰ ਰੇਲ ਰੋਡ ਤੇ ਕੱਟਿਆ ਜੀ ਇਹਨੇ।
ਅੱਛਾ ਜੀ।
ਹਾਂਜੀ ਹਾਂਜੀ, ਇੱਕ ਤਾਂ ਸਾਡਾ ਹੀ ਵਰਕਰ ਹੈ।
ਅੱਛਾ ਜੀ।
ਤੇ ਇੱਕ ਪਿਛਲੇ ਪਾਸੇ ਇੱਕ ਜੇਵੀਐਨ ਵਾਲੇ ਆ, ਇਹਨਾਂ ਦਾ ਕੋਈ ਵਰਕਰ ਹੈ, ਉਹਨੂੰ ਕੱਟਿਆ ਕੱਟਿਆ ਇਹਨੇ।
ਕਿੰਨੇ ਕੁ ਬੰਦੇ ਕੱਟੇ ਲਗਭਗ?
ਤਿੰਨ ਤਿੰਨ ਬੰਦੇ ਦਾ ਰੇਲ ਰੋਡ ਦੇ ਹੀ ਆ ਜੀ ਕੱਟਿਆ ਹੋਇਆ। ਹਾਂਜੀ।
ਇਹ ਹੈ ਕਦ ਤੋਂ ਹੈ ਜੀ?
ਕੱਲ ਦਾ ਆਇਆ ਹੋਇਆ ਸਵੇਰ ਦਾ, ਕੱਲ ਸਵੇਰ ਦਾ ਆਇਆ ਹੋਇਆ।
ਅਸੀਂ ਇਹੀ ਕਹਿੰਦੇ ਕਿ ਇਹਨੂੰ ਮਤਲਬ ਕਿ ਫੜ ਕੇ ਕਿਤੇ ਛੱਡਿਆ ਜਾਵੇ, ਕਾਹਨੂੰ ਮਤਲਬ ਕਿ ਜਾਨਵਰ ਨੂੰ ਇਹ ਵੀ ਨਾ ਕਿ ਮਾਰਿਆ ਜਾਵੇ, ਕਿ ਕਿਤੇ ਛੱਡਿਆ ਜਾਵੇ ਇਹਨੂੰ, ਕਿ ਫੜ ਕੇ ਕਮੇਟੀ ਵਾਲੇ ਫੜਨ ਚਾਹੇ ਕੋਈ ਫੜੇ, ਫੜ ਕੇ ਇਹਨੂੰ ਛੱਡਣ।
ਤੇ ਹੁਣ ਕਿਆ ਮੰਗ ਕਰਦੇ ਹੋ?
ਕੋਈ ਦਾ ਕੁਝ ਹੱਲ ਕਰੋ। ਇਹ ਤਾਂ ਮਾਰਨ ਤੋਂ ਵੀ ਕਹਿੰਦੇ ਚੱਲ ਹਨੂਮਾਨ ਜੀ ਆ, ਮਾਰਨਾ ਕਾਹਨੂੰ ਆ। ਹੁਣ ਸਾਰੇ ਬੰਦੇ ਦਾ ਡੰਡਾ ਲੈ ਕੇ ਚੱਕਦੇ ਆ, ਵੀ ਚੰਗਾ ਨਹੀਂ ਲੱਗਦਾ।
ਮੈਂ ਮੈਨੂੰ ਵੀ ਖਾਣ ਨੂੰ ਪੈਂਦਾ ਸੀਗਾ ਉਹ ਕਿਤੇ ਬੰਦਰ।
ਕਿਆ? ਅੱਛਾ।
ਜਿੱਦਾਂ ਮੈਂ ਨਠਾਵਾ, ਮੇਰੇ ਕੋਲ ਆ ਗਿਆ ਸੀਗਾ ਉਹ।
ਅੱਛਾ।
ਮੈਂ ਮੈਂ ਵੀ ਵਧੀਆ ਫਿਰ ਦਰਵਾਜ਼ਾ ਲਾ ਲਿਆ ਜੀ ਅੰਦਰੋਂ।
ਅੱਛਾ।
ਕਿਤੇ ਤਿੰਨ ਵਾਰ ਤੋਂ ਛੱਡਿਆ ਹੈ ਜੀ ਹੁਣ।
ਹਾਂ।
ਕਿਤੇ ਫੇਰ ਆ ਗਏ ਇੱਥੇ ਨੂੰ।
ਅੱਛਾ।
ਹਾਂਜੀ।
ਕੰਮ ਕਰਨ 'ਚ ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਜੀ, ਬਹੁਤ ਮੁਸ਼ਕਿਲ ਆ ਰਹੀ ਹੈ ਜੀ।
ਹਾਂ।
ਹਾਂਜੀ, ਬ- ਬੰਦਾ ਕਹਿੰਦਾ ਜੀ, ਛੇਤੀ ਕਰ ਦਿਓ ਜੀ ਮੇਰਾ ਕੰਮ ਜੀ।
ਠੀਕ।
ਕਿਤੇ ਪਾਪਾ ਜੀ ਦੇ ਵੀ ਕ- ਕੱਟ ਲਿਆ ਜੀ ਸਾਡੇ।
ਅੱਛਾ।
ਹਾਂਜੀ ਹਾਂਜੀ।
ਮੇਰੇ ਕੋ ਇੱਕੀ, ਮੈਂ ਵੀਹ ਵੀਹ ਤਰੀਕ ਨੂੰ ਇੱਥੇ ਜੁਆਇਨ ਕੀਤਾ ਨੰਗਲ, ਤੇ ਇੱਕੀ ਤਰੀਕ ਤੋਂ ਮੈਂ ਮੇਰੇ ਕੋ ਕੇਸ ਆਏ ਸੀਗੇ, ਦੋ ਕੇਸ ਆਏ ਸੀ ਮੌਂਕੀ ਬਾਈਟ ਦੇ।
ਹੂੰ
ਤੇ ਉਹਦੇ ਵਿੱਚੋਂ ਇਦਾਂ ਸੀਗਾ ਕਿ ਜਿੱਦਾਂ ਮੰਨ ਲਓ ਕਿ ਘਰ ਦੇ ਕੋਲ ਹੀ ਬਾਂਦਰ ਹੁੰਦੇ, ਕਿਸੇ ਦੇ ਘਰ ਦੇ ਮਤਲਬ ਕੰਧ ਤੇ ਚੜ੍ਹ ਜਾਂਦੇ ਆ ਤੇ ਬੱਚੇ ਖੇਲਣ ਲੱਗ ਜਾਂਦੇ। ਬੱਚੇ ਨਹੀਂ, ਈਵਨ ਤੁਸੀਂ ਕਹਿ ਲਓ ਵੀਹ ਸਾਲ, ਵੀਹ ਪਲੱਸ, ਤੀਹ ਸਾਲ ਤੋਂ ਘੱਟ ਵਾਲੇ ਜਿਹੜੇ ਹੁੰਦੇ ਨੇ, ਉਹ ਜਿਹੜੇ ਇਨਵੋਲਵ ਹੋ ਜਾਂਦੇ ਨੇ, ਤਾਂ ਉਹ ਫਿਰ ਪਿਆਰ ਕਰਨ ਲੱਗ ਜਾਂਦੇ ਆ, ਹਰਕਤਾਂ ਕਰਨ, ਹੱਥ ਮਿਲਾਉਣ ਲੱਗ ਜਾਂਦੇ ਆ।
ਹਾਂ ਹਾਂ। ਹੂੰ ਹੂੰ
ਤਾਂ ਉਹ ਪੰਜੇ, ਉਹਨਾਂ ਨੇ ਇੱਕ ਦੋ ਮੌਕੇ ਤੇ ਪੰਜੇ ਮਾਰੇ ਆ ਤੇ ਇੱਕ ਦੋ ਕੇਸਿਸ ਦੇ ਵਿੱਚ ਇੱਕ ਬਾਈਟ ਮਿਲਿਆ ਉਹਦਾ।
ਹੂੰ।
ਬਾਕੀ ਪੰਜੇ ਦਾ ਜ਼ਿਆਦਾਤਰ ਕੋਈ ਪੇਸ਼ੈਂਟ ਦੇ ਜਿਹੜੇ ਸੀਗੀ ਕੰਡੀਸ਼ਨ, ਉਹ ਕ- ਕੋਈ ਸੀਰੀਅਸ ਨਹੀਂ ਸੀਗੀ, ਠੀਕ ਸੀ।
ਸਰ, ਕੀ ਇਲਾਜ ਚੱਲਦਾ ਇਦਾਂ ਦੇ ਬੰਦੇ ਜਿਹੜੇ ਜਿਹਨਾਂ ਨੂੰ ਬਾਂਦਰ ਕੱਟਦੇ ਜਾਂ ਕੁੱਤਾ ਕੱਟਦੇ?
ਉਹ ਇਹਨਾਂ ਲਈ ਆਪਾਂ ਇੱਕ ਇਲਾਜ ਜੀ, ਭਾਵੇਂ ਕੈਟ ਬਾਈਟ ਹੋਵੇ, ਭਾਵੇਂ ਡੌਗ ਬਾਈਟ ਹੋਵੇ, ਭਾਵੇਂ ਮੰਕੀ ਬਾਈਟ ਹੋਵੇ, ਆਪਾਂ ਇਹਨਾਂ ਨੂੰ ਐਂਟੀ ਰੇਬੀਜ਼ ਹੀ ਦੇਣੀ ਹੈ, ਐਂਟੀ ਰੇਬੀਜ਼ ਵੈਕਸੀਨ ਦੇਣੀ ਹੈ।
ਹਾਂ।
ਉਹ ਰੇਬੀਜ਼ ਵੈਕਸੀਨ, ਰੇਬੀਜ਼ ਦਾ ਮਤਲਬ ਰੈਬਿਡ, ਰੈਬਿਡ ਮਤਲਬ ਪਾਗਲ, ਪਾਗਲਪਨ।
ਹੂੰ
ਮਤਲਬ ਵੀ ਜੇ ਮੰਨ ਲਓ ਕੁੱਤਾ, ਬਿੱਲੀ ਜਾਂ ਮੌਂਕੀ, ਜਿਨ੍ਹਾਂ ਦੇ ਮੈਂਟਲ ਬਿਹੇਵੀਅਰ 'ਚ ਕੋਈ ਚੇਂਜ ਆਉਂਦਾ ਹੈ, ਤਾਂ ਉਹਨੂੰ ਆਪਾਂ ਐਂਟੀ ਰੇਬੀਜ਼ ਵੈਕਸੀਨ ਵੈਕਸੀਨ ਹੀ ਦਿੰਦੇ ਆ।
ਹੂੰ। ਤੇ ਸਰ, ਇਹ ਕਿੰਨੇ ਇੰਜੈਕਸ਼ਨ ਲੈਣੇ ਪੈਂਦੇ ਆ, ਕਿੰਨੇ ਕਿੰਨੇ ਦਿਨ ਬਾਅਦ ਲੈਣੇ ਪੈਂਦੇ ਆ?
ਦੇਖੋ ਜੀ, ਪਹਿਲਾਂ ਤਾਂ ਜਦੋਂ ਫਸਟ ਪਹਿਲਾ ਇੰਜੈਕਸ਼ਨ ਆਇਆ, ਉਹਨੂੰ ਆਪਾਂ ਜ਼ੀਰੋ ਜ਼ੀਰੋ ਕਹਿੰਦੇ ਆ।
ਹੂੰ
ਫਿਰ ਤੀਜੇ ਦਿਨ, ਫਿਰ ਸੱਤਵੇਂ ਦਿਨ, ਫਿਰ ਅਠਾਈਵੇਂ ਦਿਨ, ਚਾਰ ਡੋਜ਼ਸ ਹੁੰਦੀਆਂ ਨੇ।
ਹੂੰ ਹੂੰ ਹੂੰ।
ਹਾਂਜੀ।
ਤੇ ਸਰ, ਕੀ ਅਪੀਲ ਕਰੋਗੇ ਲੋਕਾਂ ਨੂੰ?
ਲੋਕਾਂ ਨੂੰ ਇਹ ਅਪੀਲ ਕਰੂੰਗਾ ਕਿ ਉਹਨਾਂ ਤੋਂ ਡਿਸਟੈਂਸ ਮੇਨਟੇਨ ਰੱਖਣ, ਉਹਨਾਂ ਦਾ ਆਪਣਾ ਏਰੀਆ ਹੁੰਦਾ ਹੈ, ਉਹਨਾਂ ਦੇ ਸਰਕਲ ਦੇ ਵਿੱਚ ਨਾ ਜਾ ਕੇ ਉਹਨਾਂ ਨੂੰ ਨਾ ਛੇੜਨ, ਨਾ ਤੰਗ ਕਰਨ।
ਹੂੰ।
ਠੀਕ ਹੈ, ਤੁਹਾਡੇ ਘਰ ਦੇ ਬਾਹਰ ਵੀ ਆਉਂਦੇ ਨੇ, ਉਹਨਾਂ ਨੂੰ ਬੈਠੇ ਰਹਿਣ ਦਿਓ, ਕੁਝ ਪਾਣਾ, ਕੁਝ ਖਿਲਾਣਾ ਖਿਲਾ ਦਿਓ, ਲੇਕਿਨ ਉਹਨਾਂ ਦੇ ਨੇੜੇ ਜਾ ਕੇ ਉਹਨਾਂ ਨਾਲ ਹੱਥ ਮਿਲਾਉਣਾ, ਫਿਜ਼ੀਕਲ ਕੰਟੈਕਟ ਕਰਨਾ, ਉਹ ਅਹ, ਨਾ ਕੀਤਾ ਜਾਵੇ ਤਾਂ ਜ਼ਿਆਦਾ ਬਿਹਤਰ ਹੈ।
ਟੋਟਲ ਪੁੱਛ ਲਓ ਸੀ sir, total?
Total approximately ਛੇ ਤੋਂ ਸੱਤ ਕੇਸ ਤਾਂ ਆਏ ਹੀ ਨੇ ਇੱਕੀ ਤਰੀਕ ਤੋਂ ਲੈ ਕੇ ਹੁਣ ਤੱਕ ਜੀ, ਹਫਤੇ ਦੇ ਅੰਦਰ ਅੰਦਰ ਮੌਂਕੀ ਬਾਈਟ ਦੇ। ਮਤਲਬ ਆਪਾਂ ਮੌਂਕੀ ਬਾਈਟ ਹੀ ਕਰਾਂ ਕ- ਕਵਾਂਗੇ, ਭਾਵੇਂ ਪੰਜਾ ਵੀ ਮਾਰਿਆ ਹੋਵੇ, ਆਪਾਂ ਮੌਂਕੀ ਬਾਈਟ ਦੇ ਕੰਸੀਡਰ ਕਰਾਂਗੇ।
Okay sir.
ਆਪਾਂ ਵੈਕਸੀਨ ਦੇਣੀ ਦੇਣੀ ਹੈ ਜੀ ਉਹਨਾਂ ਨੂੰ।